ਸਤਿ ਸ਼੍ਰੀ ਅਕਾਲ ਜੀ। ਆਮ ਆਦਮੀ ਪਾਰਟੀ ਨੂੰ ਝਟਕਾ ਲੱਗਾ ਹੈ। ਇੱਕ ਵਾਰ ਫਿਰ ਆਮ ਆਦਮੀ ਪਾਰਟੀ ਨੂੰ ਕਰਾਰੀ ਹਾਰ ਦਾ ਮੂੰਹ ਵੇਖਣਾ ਪਿਆ ਹੈ। ਜਿੱਥੇ ਚੰਡੀਗੜ੍ਹ ਮੇਅਰ ਚੋਣਾਂ ਹੋਣ ਜਾ ਰਹੀਆਂ ਸੀ, ਜਿੱਥੇ ਇਹ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਜਿੱਤੇਗੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਕਈ ਕੌਂਸਲਰ ਵੀ ਜਿਹੜੇ ਨੇ ਸ਼ਾਮਲ ਹੋਏ ਸੀ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੂੰ ਉਸ ਟਾਈਮ ਝਟਕਾ ਲੱਗਾ ਹੈ ਜਦੋਂ ਆਪ ਦੇ ਵਿਧਾਇਕ ਉੱਥੋਂ ਹਾਰੇ ਨੇ ਤੇ ਭਾਜਪਾ ਦੇ ਸੌਰਵ ਜੋਸ਼ੀ ਨੇ ਜਿਹੜੀ ਹੈ ਚੰਡੀਗੜ੍ਹ ਦੇ ਵਿੱਚੋਂ ਚੋਣ ਨੂੰ ਜਿੱਤ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਸੌਰਵ ਜੋਸ਼ੀ ਪੰਜਾਬੀ ਯੂਨੀਵਰਸਿਟੀ ਦੇ ਕਾਨੂੰਨ ਗ੍ਰੈਜੂਏਟ ਨੇ। ਦੂਜੀ ਪੀੜ੍ਹੀ ਦੇ ਆਰਐਸਐਸ ਸੇਵਕ ਅਤੇ ਭਾਜਪਾ ਕਾਰਕੁਨ, ਵਿਦਿਆਰਥੀ ਆਗੂ ਤੋਂ ਰਾਜਨੀਤਿਕ ਆਗੂ, AAP ਉਮੀਦਵਾਰ ਵਜੋਂ ਪੰਜਾਬ ਯੂਨੀਵਰਸਿਟੀ ਸਟੂਡੈਂਟ ਕੌਂਸਲ ਦੀਆਂ ਚੋਣਾਂ ਵਿੱਚ ਪ੍ਰਧਾਨ ਅਤੇ ਜਨਰਲ ਸਕੱਤਰ ਦੇ ਅਹੁਦਿਆਂ ਲਈ ਚੋਣ ਵੀ ਲੜੀ ਹੋਈ ਹੈ। ਸਿਰਫ 29 ਸਾਲ ਦੇ ਉਮਰ ਵਿੱਚ ਭਾਜਪਾ ਕੌਂਸਲਰ ਵਜੋਂ ਚੁਣੇ ਗਏ ਹਨ। ਮਰਹੂਮ ਸ਼੍ਰੀ ਰਾਮ ਜੋਸ਼ੀ ਦੇ ਪੁੱਤਰ, ਜੋ ਭਾਜਪਾ ਚੰਡੀਗੜ੍ਹ ਦੇ ਸਾਬਕਾ ਪ੍ਰਧਾਨ ਰਹੇ, ਚੰਡੀਗੜ੍ਹ ਦੇ ਮਹਾਤਮਾ ਗਾਂਧੀ ਦੇ ਨਾਂ ਨਾਲ ਪ੍ਰਸਿੱਧ ਹਨ। ਵਨੀਤ ਜੋਸ਼ੀ ਦੇ ਛੋਟੇ ਭਰਾ, ਜੋ ਵਿਦਿਆਰਥੀ ਆਗੂ ਤੋਂ ਰਾਜਨੀਤਿਕ ਆਗੂ ਬਣੇ, ਪੰਜਾਬ ਦੇ ਮੁੱਖ ਮੰਤਰੀ ਅਤੇ ਸਾਬਕਾ ਮੀਡੀਆ ਸਲਾਹਕਾਰ ਅਤੇ ਪੰਜਾਬ ਭਾਜਪਾ ਦੇ ਸੀਨੀਅਰ ਨੇਤਾ ਵੀ ਹਨ। ਜੋਸ਼ੀ ਪਰਿਵਾਰ ਨੂੰ ਭਾਜਪਾ ਦੇ ਕਈ ਪ੍ਰਮੁੱਖ ਨੇਤਾਵਾਂ ਦੇ ਦੌਰਿਆਂ ਨਾਲ ਸਨਮਾਨ ਮਿਲਿਆ ਹੈ, ਜਿਸ ਵਿੱਚ ਮਰਹੂਮ ਸ਼੍ਰੀ ਅਟਲ ਬਿਹਾਰੀ ਵਾਜਪਾਈ, ਸ਼੍ਰੀ ਮੁਰਲੀ ਮਨੋਹਰ ਜੋਸ਼ੀ, ਮਰਹੂਮ ਸ਼੍ਰੀ ਅਰੁਣ ਜੇਟਲੀ, ਮਰਹੂਮ ਸ਼੍ਰੀਮਤੀ ਸੁਸ਼ਮਾ ਸਵਰਾਜ ਸ਼ਾਮਿਲ ਹਨ। ਸ਼੍ਰੀ ਨਰਿੰਦਰ ਮੋਦੀ ਨਾਲ ਸੀਜੇ ਨੱਡਾ, ਸ਼੍ਰੀ ਧਰਮਿੰਦਰ ਪ੍ਰਧਾਨ, ਸ਼੍ਰੀ ਮਨੋਹਰ ਲਾਲ ਖੱਟਰ ਜੀ, ਕੁਮਾਰ ਧਵਲ, ਸ਼੍ਰੀ ਸ਼ਾਂਤਾ ਕੁਮਾਰ, ਭੁਪਿੰਦਰ ਯਾਦਵ, ਵਿਨੋਦ ਤਲਵੰਡੇ, ਅਸ਼ਵਨੀ ਸ਼ਰਮਾ ਸਾਂਪਲਾ, ਅਵਿਨਾਸ਼ ਰਾਏ ਖੰਨਾ ਵੀ ਸ਼ਾਮਿਲ ਹਨ। ਤੁਹਾਨੂੰ ਦੱਸ ਦਈਏ ਕਿ ਇਸ ਚੋਣ ਦੇ ਵਿੱਚ ਵੱਡਾ ਘਾਟਾ ਪੈ ਚੁੱਕਾ ਹੈ ਇਸ ਟਾਈਮ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ। ਜਿਹੜੀ ਆਮ ਆਦਮੀ ਪਾਰਟੀ ਮੇਅਰ ਚੋਣਾਂ ਨੂੰ ਜਿੱਤਣ ਦੀ ਜਿਹੜੀ ਹੈ ਗੱਲ ਰੱਖਦੀ ਸੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਚੰਡੀਗੜ੍ਹ ਦੇ ਵਿੱਚ ਮੇਅਰ ਚੋਣਾਂ ਦੇ ਵਿੱਚ ਉਹਨਾਂ ਨੂੰ ਵੱਡੀ ਜਿੱਤ ਮਿਲੇਗੀ, ਲੇਕਿਨ ਇਹ ਉਹਨਾਂ ਨੂੰ ਇਸ ਟਾਈਮ ਹਾਰ ਦਾ ਮੂੰਹ ਵੇਖਣਾ ਪਿਆ ਹੈ ਤੇ ਭਾਜਪਾ ਦੇ ਸੌਰਵ ਜੋਸ਼ੀ ਨੂੰ ਉੱਥੋਂ ਜਿੱਤ ਪ੍ਰਾਪਤ ਹੋਈ ਹੈ। ਹਾਲਾਂਕਿ ਹੁਣ ਦੇਖਣਾ ਇਹ ਹੋਵੇਗਾ, ਜਿਸ ਤਰੀਕੇ ਦੇ ਨਾਲ ਮੇਅਰ ਦੀਆਂ ਚੋਣਾਂ ਦੇ ਵਿੱਚ ਘਾਟਾ ਪਿਆ ਹੈ, ਵਾਰ-ਵਾਰ ਜਿਹੜੇ ਨੇ ਗੱਲ ਕਰੀਏ Aman ਅਰੋੜਾ ਜਾਂ ਫਿਰ ਆਮ ਆਦਮੀ ਪਾਰਟੀ ਦੇ ਕਨਵੀਨਰ arvind kejriwal ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਸੀ ਕਿ ਮੇਅਰ ਵਿੱਚ ਚੋਣਾਂ ਦੌਰਾਨ ਉਹਨਾਂ ਨੂੰ ਵੱਡਾ ਬੜ੍ਹਾਵਾ ਮਿਲੇਗਾ, ਲੋਕ ਉਹਨਾਂ ਦੇ ਨਾਲ ਖੜੇ ਨੇ ਤੇ ਲੋਕ ਜਿਹੜੇ ਹੈ ਬਦਲਾਅ ਦੇਖਣਾ ਚਾਹੁੰਦੇ ਨੇ ਚੰਡੀਗੜ੍ਹ ਦੇ ਵਿੱਚ। ਹਾਲਾਂਕਿ ਭਾਜਪਾ ਕਾਫੀ ਦੇਰ ਤੋਂ ਸਟਰੋਂਗ ਲੀਡ ਦੇ ਵਿੱਚ ਉੱਥੋਂ ਚੋਣਾਂ ਹਮੇਸ਼ਾ ਲੜਦੀ ਆਈ ਹੈ, ਲੇਕਿਨ ਇਸ ਟਾਈਮ ਵੱਡੀ ਜਿੱਤ ਮਿਲੀ ਹੈ ਭਾਜਪਾ ਦੇ ਸੌਰਵ ਜੋਸ਼ੀ ਨੂੰ। 18 ਵੋਟਾਂ ਜਿੱਥੇ ਉਹਨਾਂ ਨੇ ਪ੍ਰਾਪਤ ਕੀਤੀਆਂ ਨੇ ਤੇ ਭਾਜਪਾ ਦਾ ਸੌਰਵ ਜੋਸ਼ੀ ਜਿਹੜਾ ਹੈ ਚੰਡੀਗੜ੍ਹ ਦੇ ਨਵੇਂ ਮੇਅਰ ਬਣ ਚੁੱਕੇ ਹਨ। ਧੰਨਵਾਦ।